ਸਤਿ ਸ਼੍ਰੀ ਅਕਾਲ, Punjab News ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। Phagwara ਵਿੱਚ ਆਮ ਆਦਮੀ ਪਾਰਟੀ ਦੇ ਰਾਮਪਾਲ ਉੱਪਲ ਨੂੰ ਚੁਣਿਆ ਗਿਆ Mayor. Congress ਨੇ ਚੋਣ ਵਿੱਚ ਧੱਕੇਸ਼ਾਹੀ ਦੇ ਲਾਏ ਦੋਸ਼। Partap Bajwa ਨੇ Mayor ਚੋਣਾਂ ਵਿੱਚ ਧੱਕੇਸ਼ਾਹੀ ਲਈ ਸੂਬਾ ਸਰਕਾਰ ਤੇ ਬਿੰਨ੍ਹਿਆ ਨਿਸ਼ਾਨਾ। ਕੇਂਦਰੀ ਬਜਟ ਨੂੰ ਪੇਸ਼ ਕਰਦਿਆਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕੀਤੇ ਕਈ ਵੱਡੇ ਐਲਾਨ। ਹੁਣ ਬਾਰਾਂ ਲੱਖ ਰੁਪਏ ਦੀ ਸਾਲਾਨਾ ਆਮਦਨ ਤੇ ਨਹੀਂ ਦੇਣਾ ਹੋਵੇਗਾ ਟੈਕਸ। ਕਿਸਾਨ ਕ੍ਰੈਡਿਟ ਕਾਰਡ ਦੀ ਸੀਮਾ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਰੁਪਏ ਕੀਤੀ ਗਈ। ਕੇਂਦਰੀ ਬਜਟ ਤੇ ਮੁੱਖ ਮੰਤਰੀ Bhagwant Maan ਨੇ ਦਿੱਤਾ ਤਿੱਖਾ ਪ੍ਰਤੀਕਰਮ, ਕਿਹਾ ਕੇਂਦਰੀ ਬਜਟ ਵਿੱਚ ਇੱਕ ਵਾਰ ਮੁੜ ਤੋਂ Punjab ਨੂੰ ਅਣਦੇਖਿਆ ਕੀਤਾ ਗਿਆ। ਵਿੱਤ ਮੰਤਰੀ ਚੀਮਾ ਨੇ ਕਿਹਾ Punjab ਨਾਲ ਕੀਤਾ ਗਿਆ ਧੱਕਾ। ਦਿੱਲੀ ਚੋਣਾਂ ਲਈ ਸਿਆਸੀ ਪਾਰਾ ਸਿਖਰਾਂ ਤੇ, ਆਪ ਨੇ ਇੱਕ ਵਾਰ ਮੁੜ ਤੋਂ ਭਾਜਪਾ ਤੇ ਗੁੰਡਾਗਰਦੀ ਕਰਨ ਦੇ ਲਾਏ ਦੋਸ਼। ਸੰਜੇ ਸਿੰਘ ਨੇ Parvesh Verma ਤੇ ਆਪ ਵਰਕਰਾਂ ਨਾਲ ਕੁੱਟਮਾਰ ਕਰਨ ਦੇ ਲਾਏ ਇਲਜ਼ਾਮ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। Phagwara ਵਿੱਚ ਆਮ ਆਦਮੀ ਪਾਰਟੀ ਦੇ ਰਾਮਪਾਲ ਉੱਪਲ ਨੂੰ Mayor ਚੁਣਿਆ ਗਿਆ। ਆਪ ਦਾ Mayor ਬਣਨ ਤੇ Congress ਨੇ ਧੱਕੇਸ਼ਾਹੀ ਦੇ ਦੋਸ਼ ਲਾਏ ਨੇ। Punjab Congress ਦੇ ਮੁਖੀ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ Bajwa ਨੇ Mayor ਦੀਆਂ ਚੋਣਾਂ ਵਿੱਚ ਹੋਈ ਧੱਕੇਸ਼ਾਹੀ ਲਈ ਸੂਬਾ ਸਰਕਾਰ ਤੇ ਨਿਸ਼ਾਨਾ ਬੰਨ੍ਹਿਆ। Phagwara ਦੇ Mayor ਦੀ ਚੋਣ ਨੂੰ ਲੈ ਕੇ Congress ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਕਰੜੇ ਹੱਥੀਂ ਲਿਆ। ਪੱਚੀ ਜਨਵਰੀ ਨੂੰ Mayor ਦੀ ਚੋਣ ਨਾ ਕੀਤੇ ਜਾਣ ਨੂੰ ਲੈ ਕੇ Congress ਹਾਈ ਕੋਰਟ ਪਹੁੰਚੀ ਸੀ, ਜਿਸ ਤੋਂ ਬਾਅਦ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਅੱਜ ਇਹ ਚੋਣ ਮੁਕੰਮਲ ਹੋਈ ਹੈ। ਹਾਲਾਂਕਿ ਇਸ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਰਾਮਪਾਲ ਉੱਪਲ ਨੂੰ Mayor ਚੁਣਿਆ ਗਿਆ, ਪਰ Bajwa ਨੇ ਇਸ ਚੋਣ ਨੂੰ ਧੱਕੇਸ਼ਾਹੀ ਕਿਹਾ। ਇਸ ਚੋਣ ਮੌਕੇ Congress ਦੇ Punjab ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ Partap Bajwa ਮੌਜੂਦ ਰਹੇ। Bajwa ਨੇ ਸੂਬਾ ਸਰਕਾਰ ਤੇ ਧੱਕੇਸ਼ਾਹੀ ਦੇ ਦੋਸ਼ ਲਾਏ। ਉਹਨਾਂ Kejriwal ਨੂੰ ਵੀ ਨਿਸ਼ਾਨੇ ਤੇ ਲਿਆ।
ਜੋ ਇਹ ਧੱਕਾ ਐਤਕੀ ਵੇਖਿਆ, ਅੱਗੇ ਵੀ ਹੁੰਦਾ ਰਿਹਾ, ਮੈਂ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਰਿਹਾ, ਬਟ ਉੱਨੀ ਇੱਕੀ ਹੁੰਦਾ, ਇੱਕ ਇੱਕੀ ਹੁੰਦਾ, ਅੱਜ ਪਹਿਲੀ ਵਾਰ ਵੇਖਿਆ। ਸਪੈਸ਼ਲੀ ਉਸ ਪਾਰਟੀ ਵੱਲੋਂ, ਇੱਕ ਮਿੰਟ ਛੋਟੇ ਵੀ, ਸਪੈਸ਼ਲੀ ਉਸ ਜਮਾਤ ਵੱਲੋਂ ਜਿਹਨੇ ਬਦਲਾਵ ਦੀ ਗੱਲ ਕੀਤੀ, ਸਾਫ਼ ਸੁਥਰੀ ਰਾਜਨੀਤੀ ਲਿਆਉਣ ਦੀ ਗੱਲ ਕੀਤੀ ਸੀ, ਅਸੂਲ ਦੀ ਗੱਲ ਕੀਤੀ। ਜਿੰਨਾ ਬੇਅਸੂਲੀ ਇਹ Kejriwal ਤੇ Bhagwant Maan ਪਾਇਆ ਗਿਆ, ਮੇਰਾ ਖਿਆਲ ਸਾਰੇ ਹਿੰਦੁਸਤਾਨ 'ਚ, ਮੈਂ ਦਿੱਲੀ 'ਚ ਵੀ ਇਹ ਗੱਲ ਕਹੀ ਸੀ, ਮੈਂ ਫੇਰ ਰਿਪੀਟ ਕਰਨਾ, Kejriwal ਕੋਲ ਡਬਲ ਪੀਐਚਡੀ ਹੈ ਝੂਠ ਤੇ ਭਗਵੰਤ ਕੋਲ ਸਿੰਗਲ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਮੇਅਰਸ਼ਿਪਸ Punjab ਦੀਆਂ ਨਿਲਾਮ ਹੋਈਆਂ, ਜਿਸ ਤਰ੍ਹਾਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ, ਇਸ ਤਰ੍ਹਾਂ ਨਿਲਾਮ ਹੋਈਆਂ। ਅੰਮ੍ਰਿਤਸਰ ਵੀ ਨਿਲਾਮ ਹੋਈ, ਜਲੰਧਰ ਵੀ ਹੋਈ, ਲੁਧਿਆਣੇ ਤੋਂ ਸਾਰੇ ਲੈ ਗਏ। ਇਹ ਵੀ ਨਿਲਾਮ ਜ਼ਰੂਰ ਹੋਈ ਹੋਏ, ਕਿਉਂਕਿ ਜਿੰਨਾ ਤਰਲੋ ਮੱਛੀ ਇਸ ਟਾਈਮ ਆਪ ਹੋ ਰਹੀ ਹੈ, ਕਿਉਂਕਿ ਜਦੋਂ ਪੈਸੇ ਚੁੱਕੇ ਹੋਣ, ਤੁਹਾਨੂੰ ਪਤਾ ਕਿੰਨਾ ਕੁ ਤਰਲੋ ਮੱਛੀ ਹੋਣਾ ਪਏ। ਤੋ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ, ਜਿਹੜਾ ਕਪੂਰਥਲਾ ਹਾਊਸ ਹੈ, ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ, ਉਹ ਗੈਸਟ ਹਾਊਸ ਹੈ Punjab ਗਵਰਨਮੈਂਟ ਦਾ, ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ਚੀਫ ਮਿਨਿਸਟਰ ਜੋ ਦਿੱਲੀ 'ਚ ਹੁੰਦਾ ਰਹਿੰਦਾ। ਇਹਨਾਂ ਦਰਵਾਜ਼ੇ ਬੰਦ ਕਰੀ ਰੱਖੇ ਨੇ, ਬਟ ਇਹਦੇ ਵਿੱਚ ਭਾਜਪਾ ਨੇ ਡਿਸਓਨੈਸਟੀ ਤੇ ਕਮਜ਼ੋਰੀ ਵਿਖਾਈ। ਦਰਵਾਜ਼ੇ ਖੋਲ੍ਹਣੇ ਚਾਹੀਦੇ ਤੇ ਸਾਨੂੰ ਪਤਾ ਕਰੋੜਾਂ ਰੁਪਈਏ, ਤਕਰੀਬਨ ਸੱਠ ਐਮਐਲਏ, ਜੋ ਸਾਡੀ ਇਨਫੋਰਮੇਸ਼ਨ ਹੈ, Punjab ਤੋਂ ਆਪ ਦੇ ਗਏ ਨੇ, ਪੈਸੇ ਵੀ ਲੈ ਕੇ ਗਏ ਨੇ ਤੇ ਦਾਰੂ ਵੀ ਲੈ ਕੇ ਗਏ ਤੇ ਦਾਰੂ ਵੀ ਫੜੀ ਗਈ। ਤੇ Punjab ਦੀਆਂ ਬੋਤਲਾਂ ਜਿੱਥੇ ਲਿਖਿਆ ਹੁੰਦਾ "Only for sale in Punjab", ਉਹ ਦਿੱਲੀ 'ਚ Punjab ਭਵਨ ਦੇ ਬਾਹਰੋਂ ਫੜੀਆਂ। ਪੈਸਾ ਵੀ ਗਿਆ, ਦਾਰੂ ਵੀ ਗਿਆ, ਟੋਟਲੀ ਬੇਅਸੂਲੇ ਲੋਕ ਨੇ। ਅੱਜ Punjab ਦਾ ਜੋ ਹਾਲ ਹੈ, ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ ਮਹਿਫੂਜ਼। ਇੱਥੇ ਭਗਵੰਤ ਥੋੜਾ ਚਲਾ ਰਹੇ, ਇੱਥੇ ਤੇ ਗੈਂਗਸਟਰ ਚਲਾ ਰਹੇ। ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ, ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰਨਗੇ? ਜਿਹੜਾ ਨੰਗਾ ਨਾਚ ਇਹ ਫਗਵਾੜੇ 'ਚ ਵੀ ਹੋਇਆ, ਦੇਖੋ, ਬਹੁਤ ਅਨਫੋਰਚੂਨੇਟ। ਅਸੀਂ ਬਹੁਤ ਮਸ਼ਕੂਰ ਹਾਂ Honourable Punjab and Haryana High Court ਦੇ, ਉਹਨਾਂ ਨੇ ਇੱਕ ਰਿਟਾਇਰਡ ਜੱਜ ਅਲਟੀਮੇਟਲੀ ਲਾਇਆ। ਅਜੇ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਇਲੈਕਸ਼ਨਸ ਦੇ ਵਿੱਚ ਇੰਟਰ ਆਨਰੇਬਲ ਕੋਰਟ ਨੂੰ ਇੰਟਰਵੀਨ ਕਰਨਾ ਪਏ, ਇੱਕ ਰਿਟਾਇਰਡ ਜੱਜ ਲਾਣਾ।
Phagwara ਦੇ Mayor ਦੀ ਚੋਣ ਵਿੱਚ ਬੇਸ਼ੱਕ ਆਮ ਆਦਮੀ ਪਾਰਟੀ ਦੇ ਰਾਮਪਾਲ ਉੱਪਲ ਨੂੰ Mayor ਚੁਣਿਆ ਗਿਆ ਹੈ, ਪਰ ਵਿਰੋਧੀ ਧਿਰ ਇਸ ਨੂੰ ਧੱਕੇਸ਼ਾਹੀ ਦਾ ਨਤੀਜਾ ਦੱਸ ਰਹੀ ਹੈ। ਕੇਂਦਰੀ ਬਜਟ ਦੋ ਹਜ਼ਾਰ ਪੱਚੀ ਛੱਬੀ ਨੂੰ ਪੇਸ਼ ਕਰਦਿਆਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਈ ਵੱਡੇ ਐਲਾਨ ਕੀਤੇ। ਹੁਣ ਬਾਰਾਂ ਲੱਖ ਰੁਪਏ ਦੀ ਸਾਲਾਨਾ ਆਮਦਨ ਤੇ ਕੋਈ ਟੈਕਸ ਨਹੀਂ ਦੇਣਾ ਹੋਵੇਗਾ। ਕਿਸਾਨ ਕ੍ਰੈਡਿਟ ਕਾਰਡ ਦੀ ਸੀਮਾ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਰੁਪਏ ਕਰ ਦਿੱਤੀ ਗਈ ਹੈ। ਬਜ਼ੁਰਗਾਂ ਲਈ ਟੈਕਸ ਛੋਟ ਦੁੱਗਣੀ ਕੀਤੀ ਗਈ ਹੈ। ਨਾਲ ਹੀ ਐਸਸੀ ਐਸਟੀ ਦੀਆਂ ਮਹਿਲਾ ਉਦਮੀਆਂ ਲਈ ਵਿਸ਼ੇਸ਼ ਕਰਜ਼ਾ ਯੋਜਨਾ ਦਾ ਐਲਾਨ ਵਿੱਤ ਮੰਤਰੀ ਵੱਲੋਂ ਕੀਤਾ ਗਿਆ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸ਼ਨੀਵਾਰ ਨੂੰ ਕੇਂਦਰੀ ਬਜਟ ਦੋ ਹਜ਼ਾਰ ਪੱਚੀ ਛੱਬੀ ਪੇਸ਼ ਕਰਦਿਆਂ ਮੱਧ ਵਰਗ ਲਈ ਵੱਡੇ ਐਲਾਨ ਕੀਤੇ। ਵਿੱਤ ਮੰਤਰੀ ਨੇ ਐਲਾਨ ਕੀਤਾ ਕਿ ਹੁਣ ਬਾਰਾਂ ਲੱਖ ਰੁਪਏ ਦੀ ਸਾਲਾਨਾ ਆਮਦਨ ਤੇ ਕੋਈ ਟੈਕਸ ਨਹੀਂ ਦੇਣਾ ਹੋਵੇਗਾ। ਇਹ ਬਦਲਾਅ ਨਵੀਂ ਟੈਕਸ ਪ੍ਰਣਾਲੀ ਦੇ ਤਹਿਤ ਕੀਤਾ ਗਿਆ ਹੈ। ਪਹਿਲਾਂ ਸੱਤ ਲੱਖ ਰੁਪਏ ਦੀ ਆਮਦਨ ਤੇ ਕੋਈ ਟੈਕਸ ਨਹੀਂ ਦੇਣਾ ਪੈਂਦਾ ਸੀ। ਸਟੈਂਡਰਡ ਕਟੌਤੀ ਪਚੱਤਰ ਹਜ਼ਾਰ ਰੁਪਏ ਰੱਖੀ ਗਈ ਹੈ। ਪੰਦਰਾਂ ਤੋਂ ਵੀਹ ਲੱਖ ਰੁਪਏ ਦੀ ਆਮਦਨ ਤੇ ਵੀਹ ਫੀਸਦੀ ਟੈਕਸ ਲੱਗੇਗਾ, ਜਦੋਂ ਕਿ ਚੌਵੀ ਲੱਖ ਦੀ ਆਮਦਨ ਤੇ ਤੀਹ ਫੀਸਦੀ ਟੈਕਸ ਲੱਗੇਗਾ। ਮੱਧ ਵਰਗ ਲਈ ਜਿਹੜੇ ਅਹਿਮ ਐਲਾਨ ਕੀਤੇ ਗਏ ਨੇ, ਉਹਨਾਂ ਅਨੁਸਾਰ ਹੁਣ ਬਾਰਾਂ ਲੱਖ ਰੁਪਏ ਦੀ ਕਮਾਈ ਤੇ ਕੋਈ ਟੈਕਸ ਨਹੀਂ ਲੱਗੇਗਾ। ਤਨਖਾਹਦਾਰ ਲੋਕਾਂ ਕੋਲ ਪਚੱਤਰ ਹਜ਼ਾਰ ਰੁਪਏ ਦੀ ਮਿਆਰੀ ਕਟੌਤੀ ਦੇ ਨਾਲ ਟੈਕਸ ਸੀਮਾ ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਹੋਵੇਗੀ। ਬਜ਼ੁਰਗਾਂ ਲਈ ਟੈਕਸ ਛੋਟ ਦੁੱਗਣੀ ਕਰ ਦਿੱਤੀ ਗਈ ਹੈ। ਟੀ ਡੀ ਐਸ ਦੀ ਹੱਦ ਵਧਾ ਕੇ ਦਸ ਲੱਖ ਰੁਪਏ ਕੀਤੀ ਗਈ ਹੈ। ਚਾਰ ਸਾਲਾਂ ਲਈ ਅਪਡੇਟਡ I T R ਭਰ ਸਕਣਗੇ। ਕਿਰਾਏ ਦੀ ਆਮਦਨ ਤੇ ਟੀ ਡੀ ਐਸ ਛੋਟ ਵਧਾ ਕੇ ਛੇ ਲੱਖ ਰੁਪਏ ਕੀਤੀ ਗਈ ਹੈ। ਮੋਬਾਈਲ ਫੋਨ ਅਤੇ ਇਲੈਕਟ੍ਰਿਕ ਕਾਰਾਂ ਸਸਤੀਆਂ ਹੋਣਗੀਆਂ। L E D, L C D T V ਕਿਫਾਇਤੀ ਹੋਣਗੇ। ਕਸਟਮ ਡਿਊਟੀ ਘਟਾ ਕੇ ਢਾਈ ਫੀਸਦੀ ਕਰ ਦਿੱਤੀ ਗਈ ਹੈ।
ਅਗਲੇ ਹਫ਼ਤੇ ਦੇਸ਼ ਵਿੱਚ ਨਵਾਂ income tax ਬਿੱਲ ਲਿਆਂਦਾ ਜਾਵੇਗਾ। ਇੱਕ ਲੱਖ ਕਰੋੜ ਰੁਪਏ ਦਾ ਅਰਬਨ ਚੈਲੰਜ ਫੰਡ ਬਣਾਇਆ ਜਾਵੇਗਾ। ਸ਼ਹਿਰੀ ਖੇਤਰਾਂ ਵਿੱਚ ਗਰੀਬਾਂ ਦੀ ਆਮਦਨ ਵਧਾਉਣ ਦੀ ਯੋਜਨਾ ਹੋਵੇਗੀ। ਇੱਕ ਲੱਖ ਅਧੂਰੇ ਘਰ ਪੂਰੇ ਕੀਤੇ ਜਾਣਗੇ। ਦੋ ਹਜ਼ਾਰ ਪੱਚੀ ਵਿੱਚ ਚਾਲੀ ਹਜ਼ਾਰ ਨਵੇਂ ਘਰ ਸੌਂਪੇ ਜਾਣਗੇ। ਹਰ ਘਰ ਤੱਕ ਨਲਕੇ ਦਾ ਪਾਣੀ ਮੁਹੱਈਆ ਕਰਵਾਉਣ ਲਈ ਜਲ ਜੀਵਨ ਮਿਸ਼ਨ ਪ੍ਰੋਗਰਾਮ ਦੋ ਹਜ਼ਾਰ ਅਠਾਈ ਤੱਕ ਵਧਾਇਆ ਜਾਵੇਗਾ। ਔਰਤਾਂ ਲਈ ਵੀ ਦੋ ਵੱਡੇ ਐਲਾਨ ਕੀਤੇ ਗਏ ਨੇ। ਐਸ ਸੀ ਐਸ ਟੀ ਦੀਆਂ ਮਹਿਲਾ ਉਦਮੀਆਂ ਲਈ ਵਿਸ਼ੇਸ਼ ਕਰਜ਼ਾ ਯੋਜਨਾ ਦਾ ਐਲਾਨ ਕੀਤਾ ਗਿਆ ਹੈ। ਪਹਿਲੀ ਵਾਰ ਉਦਮੀ ਬਣਨ ਵਾਲੀਆਂ ਔਰਤਾਂ ਨੂੰ ਦੋ ਕਰੋੜ ਰੁਪਏ ਦਾ ਟਰਮ ਲੋਨ ਮਿਲੇਗਾ। ਬਜ਼ੁਰਗਾਂ ਲਈ ਵੀ ਅਹਿਮ ਐਲਾਨ ਕੀਤਾ ਗਿਆ ਹੈ। ਸੀਨੀਅਰ ਨਾਗਰਿਕਾਂ ਲਈ ਟੈਕਸ ਛੋਟ ਦੁੱਗਣੀ ਕਰ ਦਿੱਤੀ ਗਈ ਹੈ। ਇਸ ਨੂੰ ਪੰਜਾਹ ਹਜ਼ਾਰ ਰੁਪਏ ਤੋਂ ਵਧਾ ਕੇ ਇੱਕ ਲੱਖ ਰੁਪਏ ਕੀਤਾ ਗਿਆ ਹੈ। ਛੱਤੀ ਜੀਵਨ ਬਚਾਉਣ ਵਾਲੀਆਂ ਦਵਾਈਆਂ ਪੂਰੀ ਤਰ੍ਹਾਂ ਟੈਕਸ ਮੁਕਤ ਕੀਤੀਆਂ ਗਈਆਂ ਨੇ। ਦੇਸ਼ ਵਿੱਚ ਦੋ ਸੌ ਡੇ ਕੇਅਰ ਕੈਂਸਰ ਸੈਂਟਰ ਬਣਾਏ ਜਾਣ ਦਾ ਐਲਾਨ ਕੀਤਾ ਗਿਆ ਹੈ। ਮੈਡੀਕਲ ਉਪਕਰਨ ਅਤੇ ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋਣਗੀਆਂ। ਇਸੇ ਤਰੀਕੇ ਨਾਲ ਕਿਸਾਨਾਂ ਲਈ ਕਿਸਾਨ ਕ੍ਰੈਡਿਟ ਕਾਰਡ ਦੀ ਸੀਮਾ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਕੀਤੀ ਗਈ ਹੈ। ਪ੍ਰਧਾਨ ਮੰਤਰੀ ਧਨ ਧਨ ਕ੍ਰਿਸ਼ੀ ਯੋਜਨਾ ਦਾ ਦੇਸ਼ ਦੇ ਸੌ ਜ਼ਿਲ੍ਹਿਆਂ ਵਿੱਚ ਲਾਭ ਹੋਵੇਗਾ। ਡੇਅਰੀ ਅਤੇ ਮੱਛੀ ਪਾਲਣ ਲਈ ਪੰਜ ਲੱਖ ਰੁਪਏ ਤੱਕ ਦਾ ਕਰਜ਼ਾ ਦੇਣ ਦਾ ਪ੍ਰਾਵਧਾਨ ਰੱਖਿਆ ਗਿਆ ਹੈ। ਸਰਕਾਰ ਨੇ ਬਜਟ ਵਿੱਚ ਕੈਂਸਰ ਦੀਆਂ ਦਵਾਈਆਂ ਸਸਤੀਆਂ ਕਰਨ ਦਾ ਐਲਾਨ ਕੀਤਾ ਹੈ। ਅਗਲੇ ਤਿੰਨ ਸਾਲਾਂ ਵਿੱਚ ਦੇਸ਼ ਦੇ ਸਾਰੇ ਜ਼ਿਲ੍ਹਿਆਂ ਵਿੱਚ ਕੈਂਸਰ ਡੇ ਕੇਅਰ ਸੈਂਟਰ ਬਣਾਏ ਜਾਣਗੇ। ਅਜਿਹੇ ਦੋ ਸੌ ਕੇਂਦਰ ਅਗਲੇ ਵਿੱਤੀ ਸਾਲ ਵਿੱਚ ਵੀ ਬਣਾਏ ਜਾਣਗੇ। ਸਰਕਾਰ ਦਾ ਧਿਆਨ ਬਿਹਾਰ ਤੇ ਵੀ ਦੇਖਿਆ ਗਿਆ ਹੈ, ਜਿੱਥੇ ਇਸ ਸਾਲ ਅਕਤੂਬਰ ਨਵੰਬਰ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਮੁੱਖ ਮੰਤਰੀ Bhagwant Maan ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਉਨ੍ਹਾਂ ਕਿਹਾ ਕਿ ਕੇਂਦਰੀ ਬਜਟ ਵਿੱਚ ਇੱਕ ਵਾਰ ਮੁੜ ਤੋਂ Punjab ਨੂੰ ਅਣਦੇਖਿਆ ਕੀਤਾ ਗਿਆ ਹੈ। ਨਾ ਕਿਸਾਨਾਂ ਦੀ ਫਸਲ ਤੇ ਐਮਐਸਪੀ ਦੀ ਗੱਲ ਕੀਤੀ ਗਈ, ਨਾ ਸੂਬੇ ਨੂੰ ਕੋਈ ਇੰਡਸਟਰੀ ਲਈ ਪੈਕੇਜ ਦਿੱਤਾ ਗਿਆ। ਉਧਰ Congress ਦੇ ਐਮਪੀ ਚਰਨਜੀਤ ਸਿੰਘ ਚੰਨੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਕੇਂਦਰੀ ਬਜਟ ਨੂੰ ਦਿਸ਼ਾਹੀਨ ਤੇ ਕਿਸਾਨ ਵਿਰੋਧੀ ਦੱਸਿਆ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਪੇਸ਼ ਕੀਤੇ ਬਜਟ ਨੂੰ ਭਾਜਪਾ ਗੱਠਜੋੜ ਵਾਲੀਆਂ ਪਾਰਟੀਆਂ ਬੇਸ਼ੱਕ ਪ੍ਰਗਤੀਸ਼ੀਲ ਬਜਟ ਆਖ ਰਹੀਆਂ ਨੇ, ਪਰ ਇਸ ਵਾਰ Punjab ਸਮੇਤ ਉੱਤਰੀ ਭਾਰਤ ਦੇ ਕਈ ਸੂਬਿਆਂ ਲਈ ਵੱਡਾ ਐਲਾਨ ਨਹੀਂ ਕੀਤੇ ਜਾਣ ਤੋਂ ਹਰ ਕੋਈ ਹੈਰਾਨ ਹੈ। Punjab ਦੇ ਮੁੱਖ ਮੰਤਰੀ Bhagwant Maan ਨੇ ਬਜਟ ਤੇ ਆਪਣੀ ਨਾਖੁਸ਼ੀ ਜ਼ਾਹਰ ਕੀਤੀ ਹੈ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਬਜਟ ਵਿੱਚ ਇੱਕ ਵਾਰ ਫੇਰ Punjab ਨੂੰ ਅਣਦੇਖਿਆ ਕੀਤਾ ਗਿਆ ਹੈ। Punjab ਦੇ ਕਿਸਾਨਾਂ, ਨੌਜਵਾਨਾਂ ਨੂੰ ਕੇਂਦਰ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ। ਕੇਂਦਰ ਵੱਲੋਂ ਨਾ ਹੀ ਕਿਸਾਨਾਂ ਨੂੰ ਫਸਲ ਤੇ ਐਮਐਸਪੀ, ਨਾ ਹੀ ਸੂਬੇ ਵਿੱਚ ਕੋਈ ਇੰਡਸਟਰੀ ਲਈ ਪੈਕੇਜ ਦਿੱਤਾ ਗਿਆ ਹੈ। Punjab ਨੂੰ ਅਜਿਹਾ ਕੁਝ ਨਹੀਂ ਦਿੱਤਾ ਜੋ ਕਿ ਉਸ ਦੇ ਆਰਥਿਕ ਅਤੇ ਭਵਿੱਖ ਵਿੱਚ ਸੁਧਾਰ ਲਿਆ ਸਕੇ। ਇਹ ਬਜਟ ਕੇਵਲ ਚੁਣਾਵੀ ਬਜਟ ਹੈ, ਜਿਸ ਵਿੱਚ ਕੇਵਲ ਬਿਹਾਰ ਸੂਬੇ ਲਈ ਹੀ ਘੋਸ਼ਣਾ ਹੈ। ਇੱਕ ਵਾਰ ਫਿਰ ਬਜਟ ਵਿੱਚ ਕੇਂਦਰ ਸਰਕਾਰ ਨੇ Punjab ਅਤੇ ਪੰਜਾਬੀਆਂ ਨਾਲ ਮਤਰੇਆ ਸਲੂਕ ਕੀਤਾ ਹੈ, ਪਰ Punjab ਨੂੰ ਅਸੀਂ ਆਪਣੇ ਬਲਬੂਤੇ ਤੇ ਪੈਰਾਂ ਸਿਰ ਖੜਾ ਕਰਕੇ ਰਹਾਂਗੇ। ਉਧਰ ਮੁੱਖ ਮੰਤਰੀ Bhagwant Maan ਵੱਲੋਂ ਟਵੀਟ ਕੀਤੇ ਜਾਣ ਤੋਂ ਬਾਅਦ Congress ਦਾ ਪ੍ਰਤੀਕਰਮ ਵੀ ਸਾਹਮਣੇ ਆਇਆ। Congress ਦੇ ਐਮਪੀ ਚਰਨਜੀਤ ਸਿੰਘ ਚੰਨੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਕੇਂਦਰੀ ਬਜਟ ਨੂੰ ਦਿਸ਼ਾਹੀਨ ਤੇ ਕਿਸਾਨ ਵਿਰੋਧੀ ਐਲਾਨਿਆ।
ਦਿਸ਼ਾਹੀਨ ਬਜਟ ਹੈ।
इसमें किसी वर्ग को कुछ नहीं मिला। Punjab, हरियाणा, हिमाचल, राजस्थान, यूपी नाम तक नहीं लिया और गरीब गरीब होता जाएगा, अमीर अमीर होता जाएगा। ये प्राइवेट कंपनीज के लिए इनकी जो अपनी ईस्ट इंडिया कंपनी है, उनको सब कुछ देश को बेचा जा रहा है और कुछ नहीं हो रहा।
सर, एग्रीकल्चर से शुरुआत करिए तो कुछ किसानों के लिए कुछ कहा?
कुछ भी नहीं किसानों के लिए। हमारा जितना नॉर्दर्न रीजन है, किस, इसके किसान के लिए बात तक नहीं की। किसान धरने पे बैठे हैं, उनकी बात तक नहीं हुई। एम एस पी की कोई बात नहीं हुई। ये टोटली देश को डुबोने वाला बजट है।
सबसे ज्यादा तो स्टेटों के नाम देखिए, बिहार जहां पे चोन आ रही है, बिहार बिहार बिहार, उसके बाद असम की आ रही है तो असम, Punjab का तो नामो निशानी है। वो किसान धरने में बैठे चार साल से एम एस पी की लीगल गारंटी के लिए। किसान के लिए क्या मखाना बोर्ड, ये बोर्ड, वो बोर्ड, सो किसानों के विरोध एक बजट था और किसान जो उसके लिए लड़ाई लड़ रहे हैं उनकी तो कुछ सुनी नहीं गई, तो दुख है।
ਵਿਰੋਧੀ ਧਿਰਾਂ ਨੇ ਕੇਂਦਰੀ ਬਜਟ ਨੂੰ ਉਹਨਾਂ ਸੂਬਿਆਂ ਨੂੰ ਖੁਸ਼ ਕਰਨ ਵਾਲਾ ਆਖਿਆ ਜਿੱਥੇ ਚੋਣਾਂ ਹੋਣੀਆਂ ਨੇ। ਬਿਹਾਰ ਲਈ ਕੀਤੇ ਵੱਡੇ ਐਲਾਨਾਂ ਤੇ ਵੀ ਵਿਰੋਧੀ ਧਿਰ ਕੇਂਦਰ ਨੂੰ ਘੇਰ ਰਿਹਾ ਹੈ। Punjab ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੇਂਦਰੀ ਬਜਟ ਤੇ ਨਿਰਾਸ਼ਾ ਜ਼ਾਹਰ ਕੀਤੀ। ਉਹਨਾਂ ਕਿਹਾ ਕਿ ਬਜਟ ਤੋਂ ਪਹਿਲਾਂ ਕੇਂਦਰ ਨੇ ਸਾਡੇ ਨਾਲ ਕਈ ਮੀਟਿੰਗਾਂ ਕੀਤੀਆਂ, ਸਾਡੀਆਂ ਮੰਗਾਂ ਪੁੱਛੀਆਂ, ਪਰ ਇੱਕ ਵੀ ਮੰਗ ਨੂੰ ਨਹੀਂ ਮੰਨਿਆ ਗਿਆ। ਇਹ Punjab ਨਾਲ, Punjab ਦੇ ਹਰ ਨਾਗਰਿਕ ਨਾਲ ਵਿਤਕਰਾ ਹੈ। Punjab ਦੇ ਲੋਕ ਇਸ ਕਾਰਨ ਰੋਹ ਵਿੱਚ ਨੇ। ਕੇਂਦਰੀ ਬਜਟ ਨੂੰ Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਨਿਰਾਸ਼ਾਜਨਕ ਦੱਸਿਆ। ਉਹਨਾਂ ਕਿਹਾ ਕਿ ਬਜਟ ਵਿੱਚ Punjab ਨਾਲ ਬਹੁਤ ਵੱਡਾ ਵਿਤਕਰਾ ਕੀਤਾ ਗਿਆ ਹੈ, ਜਿਸ ਦੇ ਚੱਲਦੇ Punjab ਅਤੇ ਹਰ ਪੰਜਾਬੀ ਬੇਹੱਦ ਨਿਰਾਸ਼ ਹੈ। ਉਹਨਾਂ ਕਿਹਾ ਕਿ ਪ੍ਰੀ ਬਜਟ ਮੀਟਿੰਗ ਵਿੱਚ ਉਹਨਾਂ ਵੱਲੋਂ ਸ਼ਿਰਕਤ ਕਰਦੇ ਹੋਏ Punjab ਲਈ ਜੋ ਵੀ ਮੰਗ ਕੀਤੀ ਗਈ ਸੀ, ਚਾਹੇ ਉਹ ਕਿਸਾਨਾਂ ਨਾਲ ਸੰਬੰਧਿਤ ਹੋਵੇ, ਪਰਾਲੀ ਦਾ ਮੁੱਦਾ ਹੋਵੇ, ਆਰਡੀਐਫ ਸਮੇਤ ਹੋਰ ਕਈ ਮਸਲੇ ਰੱਖੇ ਸੀ, ਜਿਨ੍ਹਾਂ ਵਿੱਚੋਂ ਕੇਂਦਰ ਸਰਕਾਰ ਨੇ ਇੱਕ ਵੀ ਮੰਗ ਨਹੀਂ ਮੰਨੀ, ਜਿਸ ਤੋਂ ਸਾਫ਼ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ Punjab ਨਾਲ ਵਿਤਕਰਾ ਕਰ ਰਹੀ ਹੈ।
ਮੈਡਮ ਨਿਰਮਲਾ ਸੀਤਾਰਮਨ ਜੀ ਨੇ ਅੱਜ ਦੇਸ਼ ਦਾ ਭਾਰਤੀ ਜਨਤਾ ਪਾਰਟੀ ਦੀ ਥਰਡ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਗਿਆ ਔਰ Punjab ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾ ਗਿਆ। ਜਿਹੜੀਆਂ ਡਿਸਕਸ਼ਨ ਪ੍ਰੀ ਬਜਟ ਮੀਟਿੰਗ 'ਚ ਹੋਈਆਂ ਸੀਗੀਆਂ, ਜੋ ਡਿਮਾਂਡ ਪ੍ਰੀ ਬਜਟ ਮੀਟਿੰਗ ਦੇ ਅੰਦਰ ਸਾਡੇ ਵੱਲੋਂ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਸੀਗੀਆਂ, ਉਹ ਇੱਕ ਵੀ ਡਿਮਾਂਡ ਦੇ ਉੱਤੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ Punjab ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ, ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ Punjab ਦੇ ਪ੍ਰਤੀ ਆ। ਮੈਂ ਕਈ ਵਾਰ ਸੁਣਦਾ ਹੁੰਨਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ, ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ। ਉਹਨਾਂ ਨੇ ਕਈ ਵਾਰ ਕਿਹਾ ਕਿ ਮੇਰਾ ਨਾਤਾ Punjab ਨਾਲ ਐਮਰਜੈਂਸੀ ਵੇਲੇ ਤੋਂ ਚੱਲਿਆ ਆ ਰਿਹਾ।
ਮੈਂ ਕਈ ਵਾਰ Punjab 'ਚ ਕਈ ਥਾਵਾਂ ਤੇ ਰੁਕਦਾ ਹੁੰਦਾ ਸੀ ਰਾਤ ਨੂੰ। ਚੰਡੀਗੜ੍ਹ ਦਾ ਮੈਂ ਪ੍ਰਭਾਰੀ ਸੀ, Punjab ਦਾ ਪ੍ਰਭਾਰੀ ਸੀ ਔਰ Punjab ਦੇ ਕਈ ਡਿਸਟ੍ਰਿਕਟਾਂ ਦੇ ਨਾਲ ਮੇਰਾ ਨਾਤਾ ਹੈਗਾ। ਬਹੁਤ ਸਾਰੇ ਪੁਰਾਣੇ ਲੋਕ ਮੈਨੂੰ ਜਾਣਦੇ ਨੇਗੇ। ਪਰ ਲੇਕਿਨ ਮੈਂ ਸਮਝਦਾ ਸਿਰਫ ਇਹ ਗੱਲਾਂ ਹੋ ਨਿਬੜੀਆਂ, ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਭਾਰਤੀ ਜਨਤਾ ਪਾਰਟੀ Punjab ਨੂੰ ਨਫ਼ਰਤ ਕਰਦੇ ਨੇ। ਮੈਂ ਪਿਛਲੇ ਤਿੰਨ ਬਜਟ ਦੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ। ਅਸੀਂ ਭਾਰੀ ਪੁਲੰਦੇ ਲਿਖ ਕੇ, ਵੱਡੇ ਵੱਡੇ ਮੈਮੋਰੰਡਮ ਲਿਖ ਕੇ, ਆਰਗੂਮੈਂਟ ਕਰਕੇ ਆਏ, ਇਹਨਾਂ ਦੇ ਉੱਤੇ ਮੀਟਿੰਗ ਕਰਕੇ ਆਵਾਂਗੇ। ਕਦੇ ਇੱਕ ਵੀ ਮੰਗ ਜਿਹੜੀ ਆ ਉਹ ਸੈਂਟਰ ਸਰਕਾਰ ਨੇ Punjab ਦੀ ਨਹੀਂ ਮੰਗੀ। ਇੱਕ ਵੀ ਮੰਗ ਦੇ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ, ਬਲਕਿ ਦੇਖਦੇ ਨੇਗੇ ਕਿ Punjab ਦੇ ਪੈਸੇ ਨੂੰ ਕਿਵੇਂ ਰੋਕਿਆ ਜਾਵੇ, Punjab ਦੇ ਨਾਲ ਕਿਵੇਂ ਦੁਸ਼ਮਣੀ ਨਿਭਾਈ ਜਾਵੇ। ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ। Punjab ਨੇ ਜੋ ਦੇਸ਼ ਆਜ਼ਾਦ ਹੋਇਆ, ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਦੇ ਲਈ। ਅੱਜ ਵੀ ਦੇਸ਼ ਦੀ ਮੈਂ ਸਮਝਦਾ ਫੌਜ ਦੇ ਅੰਦਰ ਸਭ ਤੋਂ ਵੱਧ ਪੰਜਾਬੀ ਜਿਹੜੇ ਨੇ ਅੱਗੇ ਹੋ ਕੇ ਲੜਦੇ ਨੇਗੇ। ਕਿਤੇ ਵੀ ਦੇਸ਼ ਨੂੰ ਜ਼ਰੂਰਤ ਆ, Punjab ਦੇ ਲੋਕ ਅੱਗੇ ਹੋ ਕੇ ਖੜਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ Punjab ਨੂੰ ਲਗਾਤਾਰ ਨਫ਼ਰਤ ਕਰਦੀ ਹੈ।
ਚੀਮਾ ਨੇ ਕਿਹਾ ਕਿ ਇਸ ਬਜਟ ਨੇ ਸਿੱਧ ਕਰ ਦਿੱਤਾ ਹੈ ਕਿ Punjab ਪ੍ਰਤੀ ਕੇਂਦਰ ਸਰਕਾਰ ਬਦਲੇ ਦੀ ਭਾਵਨਾ ਰੱਖਦੀ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਬੁਲੇਟਿਨ 'ਚ ਖਬਰਾਂ ਬਾਕੀ ਨੇ, ਫਿਲਹਾਲ ਰੁਕਾਂਗੇ ਬ੍ਰੇਕ ਲਈ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਕੇਂਦਰੀ ਬਜਟ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਤਿੱਖਾ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ। ਸੱਤਾ ਧਿਰ ਬਜਟ ਨੂੰ ਦੇਸ਼ ਨੂੰ ਅੱਗੇ ਲੈ ਜਾਣ ਵਾਲਾ ਕਹਿ ਰਿਹਾ ਤਾਂ ਵਿਰੋਧੀ ਧਿਰ ਇਸ ਬਜਟ ਨੂੰ ਦਿਸ਼ਾਹੀਨ ਦੱਸ ਰਿਹਾ। Congress ਤੇ ਅਕਾਲੀ ਦਲ ਨੇ ਬਜਟ ਵਿੱਚ ਕਿਸਾਨਾਂ ਲਈ ਕੁਝ ਵੀ ਐਲਾਨ ਨਾ ਹੋਣ ਕਾਰਨ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ। ਕੇਂਦਰੀ ਬਜਟ ਨੂੰ ਲੈ ਕੇ ਸੱਤਾ ਧਿਰ ਤੇ ਵਿਰੋਧੀ ਧਿਰ ਵਿਚਾਲੇ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। ਇੱਕ ਪਾਸੇ ਭਾਜਪਾ ਤੇ ਉਸ ਦੀਆਂ ਸਹਿਯੋਗੀ ਪਾਰਟੀਆਂ ਬਜਟ ਨੂੰ ਦੇਸ਼ ਦੀ ਤਰੱਕੀ ਲਈ ਮਦਦਗਾਰ ਬਜਟ ਦੱਸ ਰਹੀਆਂ ਨੇ ਤਾਂ ਵਿਰੋਧੀ ਧਿਰ ਬਜਟ ਨੂੰ ਦਿਸ਼ਾਹੀਨ ਤੇ ਪੱਖਪਾਤੀ ਐਲਾਨ ਰਿਹਾ ਹੈ। ਕੇਂਦਰੀ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਨੇ ਕਿਹਾ ਕਿ ਇਹ ਬਜਟ ਵਿਕਸਿਤ ਭਾਰਤ ਅਤੇ ਪ੍ਰਧਾਨ ਮੰਤਰੀ ਦੇ ਇੱਕ ਨਵੇਂ ਅਤੇ ਊਰਜਾਵਾਨ ਭਾਰਤ ਦੇ ਸੁਪਨੇ ਨੂੰ ਪੂਰਾ ਕਰਨ ਦੇ ਸੰਕਲਪ ਲਈ ਹੈ। ਇਹ ਇੱਕ ਸੰਯੁਕਤ ਬਜਟ ਹੈ ਜੋ ਭਾਰਤ ਨੂੰ ਅੱਗੇ ਲੈ ਕੇ ਜਾਵੇਗਾ।
ये बजट है एक विकसित भारत का। ये बजट है प्रधानमंत्री जी की संकल्प एक नया ऊर्जावान युवा भारत के सपने को साकार करने का। हर एक क्षेत्र का, चाहे वो कृषि हो, चाहे वो मैन्युफैक्चरिंग हो, चाहे वो सर्विसेज हो, चाहे अधोसंरचना हो, चाहे इनोवेशन हो, चाहे कृषि का क्षेत्र हो, यूरिया से लेके एक एक, चाहे बीज की बात हो, चाहे नदियों को जोड़ने की बात हो, हर एक विषय पर पूर्ण रूप से अध्ययन करके एक नया मानचित्र तय किया गया है।
Congress ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਬਜਟ ਤੇ ਤੰਜ ਕੱਸਦਿਆਂ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਬਜਟ ਭਾਰਤ ਦਾ ਬਜਟ ਸੀ ਜਾਂ ਫਿਰ ਬਿਹਾਰ ਦਾ ਬਜਟ। ਪੂਰੇ ਬਜਟ ਵਿੱਚ ਵਿੱਤ ਮੰਤਰੀ ਬਿਹਾਰ ਦਾ ਹੀ ਨਾਂ ਲੈਂਦੇ ਰਹੇ।
मुझे ये समझ नहीं आ रहा कि ये भारत सरकार का बजट है कि बिहार सरकार का बजट है। आपने बिहार के अलावा किसी और प्रदेश का नाम सुना वित्त मंत्री जी के पूरे बजट भाषण में? तो जब आप देश के बजट की बात करते हैं तो सारे देश के लिए उसमें कुछ ना कुछ होना चाहिए। और ये बड़ी दुर्भाग्यपूर्ण बात है कि जिन बैसाखियों पे सरकार चल रही है, उन बैसाखियों को स्थिर रखने के लिए उन्होंने बाकी मुल्क की जो का जो विकास है उसको बिल्कुल दांव पे लगा दिया है।
ਕੇਂਦਰੀ ਬਜਟ ਤੋਂ ਬਾਅਦ ਵਿਰੋਧੀ ਧਿਰ ਕੇਂਦਰ ਨੂੰ ਘੇਰ ਰਿਹਾ ਹੈ। ਫਿਲਹਾਲ ਵੇਖਣਾ ਹੋਵੇਗਾ ਕਿ ਕੇਂਦਰ ਦਾ ਇਹਨਾਂ ਸਭ ਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਦਿੱਲੀ ਚੋਣਾਂ ਲਈ ਜਾਰੀ ਚੋਣ ਪ੍ਰਚਾਰ ਵਿਚਾਲੇ ਇਲਜ਼ਾਮਾਂ ਦਾ ਦੌਰ ਵੀ ਜਾਰੀ ਹੈ। ਆਮ ਆਦਮੀ ਪਾਰਟੀ ਲਗਾਤਾਰ ਭਾਜਪਾ ਤੇ ਗੁੰਡਾਗਰਦੀ ਕਰਨ ਦਾ ਦੋਸ਼ ਲਾ ਰਹੀ ਹੈ। ਆਪ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਭਾਜਪਾ ਆਗੂ Parvesh Verma ਤੇ ਆਪ ਦੇ ਵਰਕਰਾਂ ਦੀ ਕੁੱਟਮਾਰ ਕਰਨ ਦੇ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਦਿੱਲੀ ਪੁਲਿਸ ਦੀ ਮੌਜੂਦਗੀ ਵਿੱਚ ਆਪ ਵਰਕਰਾਂ ਨਾਲ ਧੱਕਾ ਕੀਤਾ ਗਿਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਦਿੱਲੀ ਚੋਣਾਂ ਤੋਂ ਪਹਿਲਾਂ ਤਲਖ ਬਿਆਨਬਾਜ਼ੀ ਤੇ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦਾ ਦੌਰ ਸਿਖਰਾਂ ਤੇ ਹੈ। ਆਮ ਆਦਮੀ ਪਾਰਟੀ ਨੇ ਇੱਕ ਵਾਰ ਮੁੜ ਤੋਂ ਦਿੱਲੀ ਵਿੱਚ ਭਾਜਪਾ ਅਤੇ Parvesh Verma ਤੇ ਧੱਕੇਸ਼ਾਹੀ ਦੇ ਦੋਸ਼ ਲਾਏ ਨੇ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਕਿਹਾ ਕਿ ਸਾਡੇ ਪ੍ਰਚਾਰਕਾਂ ਨਾਲ ਭਾਜਪਾ ਵਾਲੇ ਕੁੱਟਮਾਰ ਕਰ ਰਹੇ ਨੇ। Parvesh Verma ਦੇ ਗੁੰਡਿਆਂ ਨੇ ਉਹਨਾਂ ਨੂੰ ਕੁੱਟਿਆ। ਇਹ ਸਭ ਦਿੱਲੀ ਪੁਲਿਸ ਦੇ ਜਵਾਨਾਂ ਦੀ ਮੌਜੂਦਗੀ ਵਿੱਚ ਹੋਇਆ, ਪਰ ਉਹਨਾਂ ਨੇ ਕੁਝ ਨਹੀਂ ਕੀਤਾ।
कि किस तरीके से देश की संसद से सौ मीटर की दूरी पर चेम्सफोर्ड की झुग्गियां हैं और उस झुग्गी में हमारे तीन कार्यकर्ता प्रचार करने गए थे। मुझे थोड़ी देर के बाद वहां पर पहुंचना था और जनसंपर्क करना था, डोर टू डोर करना था, लेकिन मेरे पहुंचने से पहले श्री गौरव जी को, सुरेश जी को और प्रणाली जी को भारतीय जनता पार्टी के गुंडों ने, जो वहां के प्रत्याशी हैं Parvesh Verma के गुंडों ने, पूरी तरीके से उनके साथ बदतमीजी की, मारपीट की, लड़ाई झगड़े किए। और जब मैं पहुंचा तो मेरे सामने भी Kejriwal के खिलाफ नारे लगा रहे थे। पुलिस वहां मौजूद थी, हमारे कार्यकर्ता बार बार कहते रहे, पुलिस मौन रही, कोई कार्रवाई नहीं की उसने।
चुनाव आयोग के नाक के नीचे नई दिल्ली विधानसभा का चुनाव हो रहा है। पूरी दिल्ली का तो छोड़ दीजिए, नई दिल्ली विधानसभा में अगर आप पुलिस की सुरक्षा नहीं दे पा रहे हैं, अगर आप वहां पे गुंडागर्दी होने दे रहे हैं, तो निश्चित रूप से बहुत बड़ा सवालिया निशान चुनाव आयोग की संस्था पे उठता है। वहां पुलिस के अधिकारियों से जब हमारे लोगों ने कहा तो उसने कहा, एस एच ओ ने कहा है कोई कार्रवाई नहीं करनी। इसका मतलब गुंडागर्दी पुलिस करा रही दिल्ली में। चुनाव में बीजेपी के निर्देश पर दिल्ली पुलिस गुंडागर्दी करा रही।
ਦਿੱਲੀ ਚੋਣਾਂ ਲਈ VOTING ਪੰਜ ਫਰਵਰੀ ਨੂੰ ਹੋਣੀ ਹੈ, ਪਰ ਉਸ ਤੋਂ ਪਹਿਲਾਂ ਆਪ ਤੇ ਭਾਜਪਾ ਵਿਚਾਲੇ ਜਾਰੀ ਬਿਆਨਬਾਜ਼ੀ ਦਾ ਦੌਰ ਹੁਣ ਸਿਖਰਾਂ ਤੇ ਪਹੁੰਚਿਆ ਹੋਇਆ ਹੈ। ਵੇਖਣਾ ਹੋਵੇਗਾ ਕਿ ਅੱਠ ਫਰਵਰੀ ਨੂੰ ਨਤੀਜਾ ਕਿਸ ਦੇ ਪੱਖ ਵਿੱਚ ਆਉਂਦਾ ਹੈ। ਦਿੱਲੀ ਚੋਣਾਂ ਲਈ ਪ੍ਰਚਾਰ ਵਾਸਤੇ ਦਿੱਲੀ ਗਏ ਡਾਕਟਰ ਧਰਮਵੀਰ ਗਾਂਧੀ ਨੇ Kejriwal ਤੇ ਆਪ ਦੇ ਹੋਰ ਸੀਨੀਅਰ ਆਗੂਆਂ ਨੂੰ ਕਰੜੇ ਹੱਥੀਂ ਲਿਆ। ਉਹਨਾਂ Kejriwal ਨੂੰ ਪ੍ਰਧਾਨ ਮੰਤਰੀ ਤੋਂ ਵੀ ਵੱਡਾ ਝੂਠਾ ਦੱਸਿਆ ਅਤੇ ਕਿਹਾ ਕਿ ਇਸ ਵਾਰ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੇਗੀ। ਦਿੱਲੀ ਚੋਣਾਂ ਲਈ Congress ਉਮੀਦਵਾਰਾਂ ਦੇ ਹੱਕ ਵਿੱਚ Punjab ਦੇ ਵੱਡੇ ਕਾਂਗਰਸੀ ਆਗੂ ਵੀ ਪ੍ਰਚਾਰ ਵਿੱਚ ਜੁਟੇ ਹੋਏ ਨੇ। ਪਟਿਆਲਾ ਤੋਂ Congress ਦੇ ਐਮਪੀ ਡਾਕਟਰ ਧਰਮਵੀਰ ਗਾਂਧੀ ਨੇ Congress ਦੇ ਸੀਨੀਅਰ ਉਮੀਦਵਾਰ ਸੰਦੀਪ ਦੀਕਸ਼ਿਤ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਆਪ ਤੇ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਨੇ Kejriwal ਨੂੰ ਵੀ ਕਰੜੇ ਹੱਥੀਂ ਲਿਆ। ਗਾਂਧੀ ਨੇ ਕਿਹਾ ਕਿ ਆਪ ਹੁਣ ਅਸਲ ਉਦੇਸ਼ਾਂ ਤੋਂ ਭਟਕ ਚੁੱਕੀ ਹੈ। ਉਹਨਾਂ ਆਪਣੇ ਨਿੱਜੀ ਤਜਰਬੇ ਵੀ ਸਾਂਝੇ ਕੀਤੇ।
आपकी जानकारी के लिए कहना चाहता हूं कि मैं अपने विद्यार्थी जीवन से लेकर अब तक लोगों के संघर्षों का साथी रहा हूं, एक सुंदर समाज बनाने के लिए कार्यरत रहा हूं और मेरा पचास साल का जीवन डॉक्टरी, क्योंकि मैं पेशे से डॉक्टर हूं, डॉक्टर होने के नाते भी, समाज सेवी होने के नाते भी और राजनीतिक चेतना के नाते भी लोगों के लिए समर्पित रहा है। मैं पहले वाम पक्ष से मेरी जो राजनीति शुरू हुई और जब लंबा समय कोई देश में कोई अच्छा बदलाव जो सोच रहे थे नहीं कर सके, तो एक ठग सा आदमी जिसको मैं पहचान नहीं पाया, अपना क्लिनिक बंद करके मैं आम आदमी पार्टी का हिस्सा बना। बहुत जल्दी मेरे को पता चल गया कि जिस पार्टी, जो मेरे सपनों की पार्टी मैंने सोचा था, ये वो पार्टी नहीं है। मैंने सोचा था कि हिंदुस्तान के सियासी आसमान पे एक नया सूरज उगाया है, एक नई ठंडी हवा का झोंका आया है, पर वो मेरा भ्रम सिर्फ छह महीने में टूट गया। मैं चौदह में लोकसभा मेंबर बना पटियाला से और पंद्रह फरवरी में मैंने इस्तीफा दे दिया, मैंने छोड़ दिया आम आदमी पार्टी को, क्योंकि ये झूठ की पार्टी है, इश्तिहारी पार्टी है, अखबारी पार्टी है, कहती कुछ और है, करती कुछ और है। सबसे बड़ा फ्रॉडुलेंट बंदा और सबसे बड़ी फ्रॉडुलेंट पार्टी अगर हिंदुस्तान में है जिसमें मोदी से भी ज्यादा लोगों को बेवकूफ बनाने की क्षमता है, वो Kejriwal है और ये आम आदमी पार्टी है जो देश को भी बेवकूफ बनाती है। दिल्ली वालों को बेवकूफ बनाया, फिर दिल्ली को Punjab को बेच दिया, Punjab दिल्ली के सपने Punjab में दिखाए, Punjab को बेवकूफ बनाया। आज Punjab के लोग त्राही त्राही कर रहे हैं। अब लोकसभा का चुनाव हुआ था, तेरह में से छह सात सीटें हमने जीती, Congress ने जीती और तेरह में से तीन सीट सिर्फ सरकार होते हुए भी आम आदमी पार्टी जीत पाई। और आज Punjab के हर क्षेत्र में आम आदमी पार्टी पूरी तरह बदनाम है। सारा खनन माफिया, भू माफिया, शराब माफिया, नशा माफिया, सबके सरगने ये आम आदमी पार्टी के जो नेतागण हैं और वो हैं, और उनका सरगना Kejriwal है जो एक बार फिर दिल्ली के लोगों को अपने शिकार में फंसाना चाहता है।
ਡਾਕਟਰ ਗਾਂਧੀ ਨੇ ਕਿਹਾ ਕਿ ਉਹ ਆਪਣੇ ਨਿੱਜੀ ਤਜਰਬੇ ਨਾਲ ਕਹਿ ਸਕਦੇ ਨੇ ਕਿ ਇਸ ਵਾਰ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੇਗੀ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਪਾਰਟੀ ਦੇ ਅੱਠ ਵਿਧਾਇਕਾਂ ਨੇ ਇੱਕੋ ਸਮੇਂ ਆਪਣਾ ਅਸਤੀਫਾ ਦੇ ਦਿੱਤਾ। ਦਿੱਲੀ ਚੋਣਾਂ ਤੋਂ ਪਹਿਲਾਂ ਇਸ ਨੂੰ ਆਪ ਲਈ ਵੱਡਾ ਨੁਕਸਾਨ ਮੰਨਿਆ ਜਾ ਰਿਹਾ ਹੈ। ਉਧਰ ਇਸ ਪੂਰੇ ਮਾਮਲੇ ਤੇ ਭਾਜਪਾ ਆਗੂ ਕੈਲਾਸ਼ ਗਹਿਲੋਤ ਨੇ ਕਿਹਾ ਕਿ ਇਹਨਾਂ ਸਾਰਿਆਂ ਨੇ ਵਧਦੇ ਭ੍ਰਸ਼ਟਾਚਾਰ ਨੂੰ ਆਧਾਰ ਬਣਾ ਕੇ ਆਪਣਾ ਅਸਤੀਫਾ ਦਿੱਤਾ ਹੈ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਪ ਕਿਸ ਹਾਲਤ ਵਿੱਚ ਹੈ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਚੰਦ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਅੱਠ ਵਿਧਾਇਕਾਂ ਨੇ ਇੱਕੋ ਸਮੇਂ ਪਾਰਟੀ ਅਤੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਇਹਨਾਂ ਸਾਰਿਆਂ ਨੇ ਅਸਤੀਫੇ ਦਾ ਕਾਰਨ ਵਿਧਾਨ ਸਭਾ ਚੋਣਾਂ ਵਿੱਚ ਟਿਕਟ ਨਾ ਮਿਲਣਾ ਤੇ ਪਾਰਟੀ ਵਿੱਚ ਵਧਦੇ ਜਾ ਰਹੇ ਭ੍ਰਿਸ਼ਟਾਚਾਰ ਨੂੰ ਦੱਸਿਆ। ਹੁਣ ਇਸ ਪੂਰੇ ਮਾਮਲੇ ਤੇ ਭਾਜਪਾ ਆਗੂ ਕੈਲਾਸ਼ ਗਹਿਲੋਤ, ਜੋ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸਨ, ਉਹਨਾਂ ਕਿਹਾ ਕਿ ਇਹ ਤਾਂ ਹੋਣਾ ਹੀ ਸੀ। ਇਹ ਆਮ ਆਦਮੀ ਪਾਰਟੀ ਲਈ ਵੱਡਾ ਝਟਕਾ ਹੈ। ਇਹਨਾਂ ਵਿਧਾਇਕਾਂ ਦਾ ਅਸਤੀਫਾ ਆਪ ਦੇ ਅੰਦਰੂਨੀ ਹਾਲਾਤ ਨੂੰ ਦਰਸਾਉਂਦਾ ਹੈ।
ये तो होना ही था। तो ये बहुत बड़ा झटका है आम आदमी पार्टी को। और जितने भी एम एल एज ने रिज़ाइन किया है, अभी देखिए सब ये टू टाइम एम एल ए हैं, कोई कुछ तो तीन टाइम एम एल ए होंगे। तो इतने पुराने जो एक पार्टी के स्ट्रेंथ हैं, पिलर पिलर हैं, स्तंभ हैं, वो अगर आप पार्टी को छोड़ रहे हैं तो आप सोच सकते हैं कि अंदर पार्टी में क्या चल रहा है। और मैंने ये जब जिस दिन रिज़ाइन किया था, मैंने कहा था कि ये कि ये शब्द मेरे हो सकते हैं, लेकिन ये हर कार्यकर्ता के अंदर जो युद्ध चल रहा है, हर एम एल ए के अंदर जो युद्ध चल रहा है, कहीं ना कहीं वो सब आ, ये महसूस कर रहे हैं कि ये वो आम आदमी पार्टी नहीं है जो दो हज़ार पंद्रह में स्टार्ट हुई थी। जितने भी उनके प्रिंसिपल्स हैं, जितने उनके वैल्यूज़ हैं, उससे बहुत भारी कॉम्प्रोमाइज़ जो है आम आदमी पार्टी ने किया है। और अब बस एक ही उनकी आ, एक ही टारगेट है आम आदमी पार्टी का, भाई किसी भी तरह, चाहे छल से, चाहे झूठ बोल के, चाहे लोगों को ठग के, बस सरकार बना लो और फिर बाद की बाद में देखी जाएगी।
ਜਿਨ੍ਹਾਂ ਅੱਠ ਵਿਧਾਇਕਾਂ ਨੇ ਅਸਤੀਫੇ ਦਿੱਤੇ ਨੇ, ਉਹਨਾਂ ਵਿੱਚ ਨਰੇਸ਼ ਯਾਦਵ, ਪਵਨ ਸ਼ਰਮਾ, ਭੁਪਿੰਦਰ ਸਿੰਘ ਜੂਨ, ਭਾਵਨਾ ਗੌੜ ਸ਼ਾਮਲ ਨੇ। ਵੱਡੀ ਗੱਲ ਇਹ ਕਿ ਇਹਨਾਂ ਨੇ ਅਸਤੀਫਿਆਂ ਲਈ ਇੱਕ ਕਾਰਨ ਪਾਰਟੀ ਵਿੱਚ ਲਗਾਤਾਰ ਵਧਦਾ ਭ੍ਰਸ਼ਟਾਚਾਰ ਦੱਸਿਆ ਹੈ। ਦਿੱਲੀ ਵਿੱਚ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਤੇ ਅੱਠ ਫਰਵਰੀ ਨੂੰ ਨਤੀਜੇ ਐਲਾਨੇ ਜਾਣਗੇ।
ਵੇਖਣਾ ਹੋਵੇਗਾ ਕਿ ਇਸ ਵਾਰ ਦਿੱਲੀ ਦੀ ਜਨਤਾ ਦਾ ਫਤਵਾ ਕਿਸ ਨੂੰ ਜਾਂਦਾ ਹੈ। ਇਸ ਬੁਲਟਨ 'ਚ ਐਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਆਵਾਂਗੇ। ਫਿਲਹਾਲ ਦਿਓ ਆਗਿਆ, ਧੰਨਵਾਦ।